ਦੇਖੋ ਜਿੰਨੇ ਸੋਸ਼ਲ ਐਕਟਿਵਿਸਟ ਹੈ ਚਾਹੇ ਪਾਨਾ ਸਿੱਧੂ ਹੈ ਤੇ ਚਾਹੇ ਲੱਖਾ ਸਿਧਾਣਾ ਹੈ ਜਾਂ ਹੋਰ ਉਹਨਾਂ ਸਾਰਿਆਂ ਨੂੰ ਸਰਕਾਰ ਦਬਾ ਰਹੀ ਹੈ ਨਜਾਇਜ਼ ਤਕਾ ਕਰ ਰਹੀ ਹੈ ਪਰਚੇ ਦੇ ਦੇ ਕੇ ਅੰਦਰ ਕਰ ਰਹੀ ਹੈ ਜਿਹੜਾ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ ਵਿੱਚ ਬੋਲਦਾ ਉਸ ਨੂੰ ਚੱਕ ਕੇ ਅੰਦਰ ਦੇ ਦਿੰਦੇ ਅਸੀਂ ਪਾਨੇ ਸਿੱਧੂ ਉਹਨਾਂ ਵਰਗੇ ਨੌਜਵਾਨਾਂ ਦੀ ਕਦਰ ਕਰਦੇ ਆਂ ਚਾਹੇ ਉਹ ਲੱਖਾ ਸਿਧਾਣਾ ਹੈ ਚਾਹੇ ਸਾਡੇ ਪੋਲੀਟਿਕਲ ਲੀਡਰ ਹੈ ਜਿਨ੍ਹਾਂ ਨੂੰ ਚੱਕ-ਚੱਕ ਕੇ ਅੰਦਰ ਦਿੱਤਾ ਗਿਆ ਇਹਨਾਂ ਸਾਰਿਆਂ ਦੇ ਨਾਲ ਖੜਾਂਗੇ ਔਰ ਇੱਕ ਦਿਨ ਆਏਗਾ ਕਿ ਇਹਨਾਂ ਦੇ ਜਿਹੜੇ ਮਸਲੇ ਆ ਉਹ ਸਾਰੇ ਹੱਲ ਹੋਣਗੇ ਦੇਖੋ ਜਿੰਨੇ ਸੋਸ਼ਲ ਐਕਟਿਵਿਸਟ ਹੈ ਚਾਹੇ ਪਾਨਾ ਸਿੱਧੂ ਹੈ ਤੇ ਚਾਹੇ ਲੱਖਾ ਸਿਧਾਣਾ ਹੈ ਜਾਂ ਹੋਰ ਉਹਨਾਂ ਸਾਰਿਆਂ ਨੂੰ ਸਰਕਾਰ ਦਬਾ ਰਹੀ ਹੈ ਨਜਾਇਜ਼ ਧੱਕਾ ਕਰ ਰਹੀ ਹੈ ਪਰਚੇ ਦੇ ਦੇ ਕੀ ਅੰਦਰ ਕਰ ਰਹੀ ਹੈ ਜਿਹੜਾ ਸਰਕਾਰ ਦੇ ਖਿਲਾਫ ਪੰਜਾਬ ਦੇ ਹੱਕ ਵਿੱਚ ਬੋਲਦਾ ਉਸ ਨੂੰ ਚੱਕ ਕੇ ਅੰਦਰ ਦੇ ਦਿੰਦੇ ਹੁਣ ਪਾਨਾ ਸਿੱਧੂ ਜਿਸ ਦਿਨ ਜਮਾਨਤ ਹੋਣੀ ਸੀ ਉਦੋਂ ਦੂਸਰਾ ਪਰਚਾ ਦੇਤਾ ਹੁਣ ਤੀਸਰਾ ਦੇਤਾ ਹਰ ਕਿਸੇ ਨੂੰ ਜਿਸ ਦਿਨ ਜਮਾਨਤ ਹੁਣ ਹੁੰਦੀ ਦੂਸਰਾ ਪਰਚਾ ਦੇ ਦਿੰਦੇ ਇਹ ਜਿਹੜਾ ਤਰੀਕਾ ਪੰਜਾਬ ਦੇ ਵਿੱਚ ਚੱਲਣਾ ਨਹੀਂ ਪੰਜਾਬ ਦੇ ਲੋਕ ਕਦੇ ਤੱਕਾ ਸਹਿੰਦੇ ਨਹੀਂ ਐ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਔਰ ਮੈਂ ਪਾਨਾ ਸਿੱਧੂ ਨੂੰ ਵੀ ਕਹਿਣਾ ਚਾਹੁੰਦਾ ਕਿ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ ਸਦਾ ਨਹੀਂ ਉਹ ਮਿੱਤਰ ਚੜਾਈਆਂ ਰਹਿੰਦੀਆਂ ਅੱਜ ਇਹ ਸਰਕਾਰ ਦੀ ਜੇ ਚੜਾਈ ਹੈ ਤਾਂ ਕੱਲ ਨੂੰ ਇਹ ਸੂਰਜ ਨੇ ਢਲਣਾ ਹੈ ਔਰ ਐਸੀ ਪਾਨੇ ਸਿੱਧੂ ਉਹਨਾਂ ਵਰਗੇ ਨੌਜਵਾਨਾਂ ਦੀ ਕਦਰ ਕਰਦੇ ਆਂ ਚਾਹੇ ਉਹ ਲੱਖਾ ਸਦਾਨਾ ਚਾਹੇ ਸਾਡੇ ਪੋਲੀਟੀਕਲ ਲੀਡਰ ਹੈ ਜਿਨ੍ਹਾਂ ਨੂੰ ਚੱਕ ਚੱਕ ਕੇ ਅੰਦਰ ਦਿੱਤਾ ਗਿਆ ਇਹਨਾਂ ਸਾਰਿਆਂ ਦੇ ਨਾਲ ਖੜਾਂਗੇ আর ਇੱਕ ਦਿਨ ਆਏਗਾ ਕਿ ਇਹਨਾਂ ਦੇ ਜਿਹੜੇ ਮਸਲੇ ਆ ਉਹ ਸਾਰੇ ਹੱਲ ਹੋਣਗੇ